ਹਾਂਜੀ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਦੇ ਸਾਰੇ ਦਿਵਿਆਂਗ ਭਰਾਵਾਂ ਨੂੰ ਬੇਨਤੀ ਹੈ ਕਿ ਅੱਜ ਆਪਾਂ ਜੋ ਸਾਡੇ ਰਾਜਕੁਮਾਰ ਜੀ ਹੈ, ਉਹਨਾਂ ਨੂੰ ਆਪਾਂ ਪ੍ਰੈਸ ਸਕੱਤਰ ਦੀ ਜਿਹੜੀ ਹੈਗੀ ਹੈ ਡਿਊਟੀ ਸੰਭਾਈ ਹੈ। ਬਕਾਇਦਾ I card ਪਵਾ ਕੇ ਉਹਨਾਂ ਨੂੰ ਬਕਾਇਦਾ ਸਾਰੀ ਐਸੋਸੀਏਸ਼ਨ ਵੱਲੋਂ ਜਿਹੜਾ ਹੈਗਾ ਪ੍ਰੈਸ ਸਕੱਤਰ ਦੀ ਜ਼ਿੰਮੇਵਾਰੀ ਆਪਾਂ ਅੱਜ ਦੇ ਰਹੇ ਹਾਂ ਔਰ ਉਮੀਦ ਕਰਦੇ ਹਾਂ ਕਿ ਪ੍ਰੈਸ ਸਕੱਤਰ ਦੀ ਜ਼ਿੰਮੇਵਾਰੀ ਜਿਹੜੀ ਹੈਗੀ ਆ, ਉਹ ਇਹ ਬੜੀ ਤਨਦੇਹੀ ਔਰ ਇਮਾਨਦਾਰੀ ਨਾਲ ਨਿਭਾਉਣਗੇ ਔਰ ਅੰਗਹੀਣ ਵਰਗ ਦੀ ਜਿਹੜੀ ਹੈਗੀ ਆ ਉਹ ਸੇਵਾ ਜਿਹੜੇ ਇਸ ਤਰ੍ਹਾਂ ਉਹ ਨਿਭਾਉਂਦੇ ਰਹਿਣਗੇ। ਧੰਨਵਾਦ।
ਹਾਂਜੀ ਰਾਜਕੁਮਾਰ ਜੀ।
ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਦੀ ਸਾਰੀ ਟੀਮ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਪ੍ਰੈਸ ਸੈਕਟਰੀ ਤੌਰ 'ਤੇ ਸੇਵਾ ਦਾ ਮੌਕਾ ਦਿੱਤਾ। ਮੈਂ ਵਿਸ਼ਵਾਸ ਦਿਵਾਉਂਦਾ ਕਿ ਜੋ ਵੀ ਦਿਵਿਆਂਗ ਦੀ ਸਾਡੇ ਭੈਣ ਭਰਾਵਾਂ ਦੀ ਸਮੱਸਿਆ, ਉਹਨਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਤੱਕ, ਪੰਜਾਬ ਸਰਕਾਰ ਤੱਕ ਪਹੁੰਚਾ ਕੇ ਆਪਣਾ ਰੋਲ ਅਦਾ ਕਰਾਂਗਾ ਅਤੇ ਜੋ ਵੀ ਮੁਸ਼ਕਲਾਂ ਹੈਗੀਆਂ, ਉਹਨਾਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰਾ ਸੂਬਾ ਪ੍ਰਧਾਨ ਲੱਖਾ ਜੀ, ਸਾਡੇ ਪਾਲਾ ਪ੍ਰਧਾਨ ਜੀ ਅਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਹਰਮਨ ਸ਼ਰਮਾ, ਸੀਨੀਅਰ ਮੈਂਬਰ, ਮੈਂ ਐਸੋਸੀਏਸ਼ਨ ਦੀ ਮੈਂਬਰ। ਮੈਂ ਰਾਜਕੁਮਾਰ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ, ਜਿਹਨਾਂ ਨੂੰ ਅੱਜ ਅਸੀਂ ਸਨਮਾਨ ਕੀਤਾ ਜੀ। ਸਾਡੇ ਜਿੰਨੇ ਵੀ ਕੰਮ ਨੇ, ਇਹ ਅੱਗੇ ਹੋ ਕੇ ਕਰਨਗੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਤੇ ਸਾਡੇ ਵਿੱਚ ਆਏ ਤੁਸੀਂ।
ਮੈਂ ਅਜੇ ਕੁਮਾਰ ਸਾਫੀ ਜੀ ਬਠਿੰਡੇ ਤੋਂ, ਜੁਆਇੰਟ ਸੈਕਟਰੀ ਪੰਜਾਬ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਤੋਂ ਜੀ। ਸੋ ਅੱਜ ਆਪਾਂ ਆਪਣੇ ਜੋ ਵੀਰ ਰਾਜਕੁਮਾਰ ਜੀ ਜ਼ਿਲ੍ਹਾ ਬਠਿੰਡਾ ਤੋਂ, ਉਹਨਾਂ ਨੂੰ ਆਪਾਂ ਜੋ ਹੈ ਪ੍ਰੈਸ ਸਕੱਤਰ ਚੁਣਿਆ ਆਪਾਂ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਜ਼ਿਲ੍ਹਾ ਬਠਿੰਡਾ ਦਾ ਜੀ। ਤੋ ਇਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਧੰਨਵਾਦ ਜੀ।
ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਗੁਰਜੰਟ ਸਿੰਘ ਭਾਗੀ ਹੈ ਜੀ। ਮੈਂ ਐਜ਼ ਏ ਜ਼ਿਲ੍ਹਾ ਸਕੱਤਰ
ਆਧਾਰ ਕਾਰਡ ਉਹ ਮੈਂ ਦੇ ਦੇਣਾ ਸਰ।
ਆਧਾਰ ਕਾਰਡ ਉਹ ਫੋਟੋ ਸੀਟੀ ਹੈ ਨਹੀਂ, ਮੌਕੇ ਚੜਾ ਕੇ ਲੈ ਮੈਂ ਤਾਂ ਹੁਣ ਉੱਧਰ।
ਅੱਜ ਜੋ ਰਾਜਕੁਮਾਰ ਜੀ ਨੂੰ ਪ੍ਰੈਸ ਸੈਕਟਰੀ ਦਾ ਆਪਾਂ I card ਦਿੱਤਾ ਜੀ, ਉਹਦੀ ਬਹੁਤ ਖੁਸ਼ੀ ਹੈ ਜੀ।
ਫੋਟੋ ਕਾਪੀ
ਵਧਾਈਆਂ ਰਾਜਕੁਮਾਰ ਨੂੰ, ਬਹੁਤ ਬਹੁਤ ਵਧਾਈਆਂ ਤੇ ਸਾਡੇ ਐਸੋਸੀਏਸ਼ਨ ਦੇ ਵਿੱਚ ਵਾਧਾ ਹੋਇਆ ਤੇ ਅਸੀਂ ਆਸ ਕਰਦੇ ਹਾਂ ਵੀ ਇਹ ਬਹੁਤ ਵਧੀਆ ਆਪਣੀ ਸੇਵਾ ਇਸ ਤਰ੍ਹਾਂ ਹੀ ਪਹਿਲਾਂ ਵਾਂਗ ਵੱਧ ਚੜ੍ਹ ਕੇ ਦਿੰਦੇ ਰਹਿਣ। ਧੰਨਵਾਦ।
ਕਾਰਡ ਇਹਨਾਂ ਦਾ ਹੈਗਾ?
ਹਰਮਨ ਸ਼ਰਮਾ, ਸੀਨੀਅਰ ਮੈਂਬਰ, ਮੈਂ ਐਸੋਸੀਏਸ਼ਨ ਦੀ ਮੈਂਬਰ। ਮੈਂ ਰਾਜਕੁਮਾਰ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ, ਜਿਹਨਾਂ ਨੂੰ ਅੱਜ ਅਸੀਂ ਸਨਮਾਨ ਕੀਤਾ ਜੀ। ਸਾਡੇ ਜਿੰਨੇ ਵੀ ਕੰਮ ਨੇ, ਇਹ ਅੱਗੇ ਹੋ ਕੇ ਕਰਨਗੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਤੇ ਸਾਡੇ ਵਿੱਚ ਆਏ ਤੁਸੀਂ।
ਮੈਂ ਅਜੇ ਕੁਮਾਰ ਸਾਫੀ ਜੀ ਬਠਿੰਡੇ ਤੋਂ, ਜੁਆਇੰਟ ਸੈਕਟਰੀ ਪੰਜਾਬ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਤੋਂ ਜੀ। ਸੋ ਅੱਜ ਆਪਾਂ ਆਪਣੇ ਜੋ ਵੀਰ ਰਾਜਕੁਮਾਰ ਜੀ ਜ਼ਿਲ੍ਹਾ ਬਠਿੰਡਾ ਤੋਂ, ਉਹਨਾਂ ਨੂੰ ਆਪਾਂ ਜੋ ਹੈ ਪ੍ਰੈਸ ਸਕੱਤਰ ਚੁਣਿਆ ਆਪਾਂ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਜ਼ਿਲ੍ਹਾ ਬਠਿੰਡਾ ਦਾ ਜੀ। ਤੋ ਇਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ, ਧੰਨਵਾਦ ਜੀ।
ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਗੁਰਜੰਟ ਸਿੰਘ ਭਾਗੀਵੰਦਰ ਹੈ ਜੀ। ਮੈਂ ਐਜ਼ ਏ ਜ਼ਿਲ੍ਹਾ ਸਕੱਤਰ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ
ਆਧਾਰ ਕਾਰਡ ਉਹ ਮੈਂ ਦੇ ਦੇਣਾ ਸਰ।
ਆਧਾਰ ਕਾਰਡ ਉਹ ਫੋਟੋ ਸਟੇਟ ਹੈ ਨਹੀਂ, ਮੌਕੇ ਚੜਾ ਕੇ ਲੈ ਮੈਂ ਤਾਂ ਹੁਣ ਉੱਧਰ ਸੇ
ਜ਼ਿਲ੍ਹਾ। ਅੱਜ ਜੋ ਰਾਜਕੁਮਾਰ ਜੀ ਨੂੰ ਪ੍ਰੈਸ ਸੈਕਟਰੀ ਦਾ ਆਪਾਂ I card ਦਿੱਤਾ ਜੀ, ਉਹਦੀ ਬਹੁਤ ਖੁਸ਼ੀ ਹੈ ਜੀ, ਵਧਾਈਆਂ ਰਾਜਕੁਮਾਰ ਨੂੰ, ਬਹੁਤ ਬਹੁਤ ਵਧਾਈਆਂ।
ਫੋਟੋ ਕਾਪੀ
ਤੇ ਸਾਡੇ ਐਸੋਸੀਏਸ਼ਨ ਦੇ ਵਿੱਚ ਵਾਧਾ ਹੋਇਆ ਤੇ ਅਸੀਂ ਆਸ ਕਰਦੇ ਹਾਂ ਵੀ ਇਹ ਬਹੁਤ ਵਧੀਆ ਆਪਣੀ ਸੇਵਾ ਇਸ ਤਰ੍ਹਾਂ ਹੀ ਪਹਿਲਾਂ ਵਾਂਗ ਵੱਧ ਚੜ੍ਹ ਕੇ ਦਿੰਦੇ ਰਹਿਣ। ਧੰਨਵਾਦ।
ਕਾਰਡ ਇਹਨਾਂ ਦਾ ਹੈਗਾ।
ਕੈਂਪ ਹੋਰ ਲਾਵਾਂ ਕੈਂਪ ਮੰਡੀ ਕਲਾ ਲਵਾਵਾਂਗੇ, ਕੋਈ ਗੱਲ ਨਹੀਂ। ਤੇ ਇਹਦੀ ਫੋਟੋ ਸਟੇਟ ਕਰਾ ਹੋ ਗਿਆ ਹੱਲ ਕੁੜੀਆਂ ਦਾ, ਕੁੜੀਆਂ ਦਾ ਹੱਲ। ਇੱਥੇ ਨੇ ਵਾਧੂ ਲਾਵਾਂਗੇ ਕੈਂਪ, ਹਾਂ, ਰਾਮ ਨਗਰ ਲਾਵਾਂਗੇ ਮਾਨਸਾ।